ਸਥਿਤੀ ਹੁਣ ਥੋੜੀ ਸੇਫ ਹੈ। ਸੇਫ ਇਸ ਕਰਕੇ ਹੈ ਕਿਉਂਕਿ ਸਾਡਾ ਜਿਹੜਾ ਦਰਿਆ ਦਾ ਲੈਵਲ ਹੈ, ਉਹ ਜੋ ਲੈਵਲ ਚੱਲ ਰਿਹਾ ਹੌਲੀ ਹੌਲੀ ਇਹਦਾ ਘਟੇਗਾ ਅਗਲੇ ਦਿਨਾਂ ਦੇ ਵਿੱਚ। ਸਾਨੂੰ BBMB ਤੋਂ ਰਿਪੋਰਟ ਆਈ ਹੈ ਕਿ ਉਹ ਆਪਣੇ ਰਿਲੀਜ਼ਸ ਘਟਾਉਣਗੇ। ਉਹ ਹੁਣ ਸਾਡੀਆਂ ਰਿਲੀਜ਼ਸ ਜਿਹੜੀਆਂ ਘਟਾਉਣਗੇ, ਉਹਦੇ ਨਾਲ ਸਾਡਾ ਲੈਵਲ ਹੋਰ ਥੱਲੇ ਜਾਏਗਾ। ਹੋਰ ਥੱਲੇ ਜਾਣ ਦੇ ਨਾਲ ਜਿਹੜਾ ਹੈਗਾ, ਇਹ ਜਿਹੜੀ ਕਟਿੰਗ ਲੱਗ ਰਹੀ ਹੈਗੀ ਹੈ ਜ਼ਮੀਨ ਨੂੰ, ਇਹ ਵੀ ਘਟ ਜਾਏਗੀ।
ਪਿੰਡ ਦੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਪਾਣੀ ਤਾਂ ਨਹੀਂ ਅੱਗੇ ਜਾਏਗਾ?
ਨਹੀਂ ਨਹੀਂ, ਬਿਲਕੁਲ ਸਹਿਮਣ ਦੀ ਜ਼ਰੂਰਤ ਨਹੀਂ ਹੈ। ਪਿੰਡ ਵਾਲੇ ਸਾਡੇ ਨਾਲ ਹੀ ਲੱਗੇ ਹੋਏ ਆ। ਉਹ ਆਪ ਹੀ ਕਹਿੰਦੇ ਹੈਗੇ ਜੀ ਹੁਣ ਕੋਈ ਡਰ ਦੀ ਜ਼ਰੂਰਤ ਨਹੀਂ। ਪਿੰਡ ਵਾਲੇ ਸਸਰਾਲੀ ਨਾਲ ਗੱਲ ਕਰ ਲਓ ਤੁਸੀਂ, ਬੂਥਗੜ੍ਹ ਵਾਲਿਆਂ ਨਾਲ ਗੱਲ ਕਰ ਲਓ, ਉਹ ਆਰਾਮ ਨਾਲ ਰਿਲੈਕਸ ਬੈਠੇ। ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਪਾਣੀ ਸਾਡੇ ਘਰਾਂ 'ਚ ਨਹੀਂ ਆਏਗਾ। ਹੁਣ ਉਹਦੇ ਵਿੱਚ ਜਿਹੜਾ ਡੈਮ ਦੇ ਵਿੱਚ 36,000 ਦੇ ਆਸ-ਪਾਸ 36,000 ਕਿਊਸਿਕ ਦਾ ਇਨਫਲੋ ਹੈ ਭਾਖੜਾ ਡੈਮ ਦੇ ਵਿੱਚ, ਜਦ ਕਿ ਸਾਨੂੰ ਇੱਥੇ 70 65-70 ਹਜ਼ਾਰ ਆ ਰਿਹਾ, ਕਿਉਂਕਿ ਉਹਨਾਂ ਦੇ ਅੰਦਰ ਪਾਣੀ ਘਟ ਗਿਆ ਹੈਗਾ ਆਉਣਾ, ਤੇ ਉਹ ਸਾਡਾ ਵੀ ਘਟਾ ਰਹੇ ਨੇ ਹੌਲੀ ਹੌਲੀ, ਤੇ ਹੋਰ ਲੈਵਲ ਥੱਲੇ ਚੱਲ ਜਾਏਗਾ। ਹੁਣ ਜਦੋਂ ਪਾਣੀ ਦਾ ਆਪਣਾ ਲੈਵਲ ਬਿਲਕੁਲ ਘਟ ਜਾਏਗਾ, ਉਦੋਂ ਫਿਰ ਇਹਦੀ ਕਟਿੰਗ ਬੰਦ ਹੋ ਜਾਏਗੀ, ਰਿਸੀਡ ਕਰ ਜਾਏਗਾ ਪਾਣੀ। ਤੋਂ ਰਿਸੀਡ ਕਰ ਗਿਆ, ਫਿਰ ਆਪਾਂ ਉੱਥੇ ਪੱਕੇ ਜਿਹੜੇ ਹੈਗੇ ਉੱਥੇ ਢਾਵਾਂ ਲਾਵਾਂਗੇ। ਢਾਹ ਲਾ ਕੇ ਫਿਰ ਉਹਨੂੰ ਪ੍ਰੋਪਰ ਰੁਕ ਜਾਏਗਾ। ਉਸ ਤੋਂ ਬਾਅਦ ਫਿਰ ਡਿਪਾਰਟਮੈਂਟ ਵੱਲੋਂ ਇਹਦਾ ਹੈਗਾ ਦੁਬਾਰਾ ਜਾਂ ਰੀਕਨਸਟਰਕਸ਼ਨ ਕੀਤੀ ਜਾਏਗੀ।
ਦੇਖੋ, ਸਸਰਾਲੀ ਪਿੰਡ ਦੇ ਵਿੱਚ ਬੇਸ਼ੱਕ ਸਥਿਤੀ ਜਿਹੜੀ ਆ ਉਹ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਲਗਾਤਾਰ ਸਤਲੁਜ ਦਾ ਜੋ ਪਾਣੀ ਹੈ ਮਿੱਟੀ ਖਾਰਦਾ ਹੋਇਆ ਨਜ਼ਰ ਆ ਰਿਹਾ, ਜਿੰਨੀ ਵੀ ਜ਼ਮੀਨ ਹੈ ਉਹ ਧਸਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ ਤੁਸੀਂ ਕਿ ਹਾਲੇ ਵੀ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਜਿਹੜਾ ਅੰਦਰ ਜਾ ਰਿਹਾ, ਔਰ ਦੂਸਰੇ ਪਾਸੇ ਇਸ ਖੇਤ ਦੇ ਵਿੱਚ ਪਾਣੀ ਤੁਹਾਨੂੰ ਦਿਖ ਰਿਹਾ ਹੋਵੇਗਾ, ਕਿਉਂਕਿ ਇਹ ਖੇਤ ਜਿਹੜਾ ਡੂੰਘਾ ਹੈ, ਕਿਉਂਕਿ ਨੀਵਾਂ ਖੇਤ ਹੈ। ਹਾਲਾਂਕਿ ਜ਼ਰੂਰ ਕਿ ਅਸੀਂ ਕਹਿ ਦਈਏ ਕਿ ਪਿੰਡਾਂ ਦੇ ਵਿੱਚ ਪਾਣੀ ਨਹੀਂ ਗਿਆ, ਪਰ ਪਾਣੀ ਦੀ ਸਪੀਡ ਬਹੁਤ ਤੇਜ਼ ਹੈ। ਦੂਸਰੇ ਪਾਸੇ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਜਿੰਨੀ ਵੀ ਜ਼ਮੀਨ ਹੈ ਉਹ ਡਿੱਗਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਆਰਜ਼ੀ ਬੰਨ ਜਿਹੜੇ ਲਗਾਏ ਗਏ ਸੀ ਉਹ ਵੀ ਜਿਹੜੇ ਕਿਤੇ ਨਾ ਕਿਤੇ ਵਿੱਚ ਰੁੜ ਗਏ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਇੱਕ ਮਕਾਨ ਤੁਸੀਂ ਦੇਖ ਰਹੇ ਹੋ, ਇਸ ਮਕਾਨ ਨੂੰ ਵੀ ਜਿਹੜੀ ਢਾਹ ਲੱਗੀ ਹੋਈ ਹੈ, ਕਿਉਂਕਿ ਕਿਸੇ ਵੇਲੇ ਇਹ ਮਕਾਨ ਵੀ ਜਿਹੜਾ ਉਹ ਗਿਰ ਸਕਦਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ NDRF ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਮੌਜੂਦ ਆ, ਉਹਨਾਂ ਦੇ ਵੱਲੋਂ ਵੀ ਮਿਹਨਤ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਪਿੰਡ ਵਾਸੀ ਵੀ ਕਈ ਦਿਨਾਂ ਤੋਂ ਲੱਗੇ ਹੋਏ ਨੇ ਇਸ ਆਰਜੀ ਬੰਨ ਜਿਹੜਾ ਬਣਾਇਆ ਜਾ ਰਿਹਾ। ਹਾਲਾਂਕਿ ਪਿੰਡ ਦੇ ਲੋਕ ਜਿਹੜੇ ਆ ਕਈ ਦਿਨ ਹੋ ਗਏ ਜਿਹੜੇ ਇੱਥੇ ਮਿਹਨਤ ਕਰ ਰਹੇ ਨੇ, ਕਿਤੇ ਨਾ ਕਿਤੇ 10 ਦਿਨ 12 ਦਿਨ ਹੋ ਚੁੱਕੇ ਨੇ ਲਗਾਤਾਰ। ਕਈ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਸੋ ਕੇ ਨਹੀਂ ਦੇਖਿਆ, ਕਿਤੇ ਨਾ ਕਿਤੇ ਜੋ ਜ਼ਮੀਨ ਹੈ, ਜੋ ਮਿਹਨਤ ਕੀਤੀ ਹੋਈ, ਜੋ ਕਮਾਈ ਆ, ਉਹ ਜਿਹੜੀ ਹੈ ਇਸ ਸਤਲੁਜ ਬਹਾਵ ਦੇ ਵਿੱਚ ਰੁੜ ਗਈ। ਕਿਤੇ ਨਾ ਕਿਤੇ ਸਥਿਤੀ ਜਿਹੜੀ ਆ ਉਹ ਬਹੁਤ ਨਾਜ਼ੁਕ ਬਣੀ ਹੋਈ ਹੈ। ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ADC ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਲਗਾਤਾਰ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ NDRF ਦੀ ਟੀਮਾਂ ਵੀ ਮੌਕੇ ਤੇ ਮੌਜੂਦ ਨੇ। ਹਾਲਾਂਕਿ ਪਾਣੀ ਦਾ ਬਹਾਵ ਜਿਹੜਾ ਉਹ ਬੇਸ਼ੱਕ ਥੋੜਾ ਘੱਟ ਦੇਖਿਆ ਜਾ ਰਿਹਾ, 1.5 ਫੁੱਟ ਪਾਣੀ ਜਿਹੜਾ ਘੱਟ ਦੇਖਿਆ ਜਾ ਰਿਹਾ, ਔਰ ਪਾਣੀ ਦੀ ਸਪੀਡ ਬਹੁਤ ਤੇਜ਼ ਹੈ, ਕਿਉਂਕਿ ਲਗਾਤਾਰ ਪਿੰਡ ਦੀ ਜੋ ਜ਼ਮੀਨ ਹੈ ਉਸ ਨੂੰ ਖਾਰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਜੋ ਬੰਨ ਜਿਹੜੇ ਬਣਾਏ ਗਏ ਸੀ, ਕੱਲ ਬੰਨ ਦੇਖੇ ਗਏ ਸੀ, ਉਹ ਵੀ ਜਿਹੜੇ ਬੰਨ ਇਸ ਪਾਣੀ ਦੇ ਬਹਾਵ ਦੇ ਨਾਲ ਰੁੜ ਗਏ। ਇਸ ਜਗ੍ਹਾ ਤੇ ਮੈਂ ਮੌਜੂਦ ਹਾਂ, ਇੱਥੇ ਕਾਫੀ ਅੱਗੇ ਜ਼ਮੀਨ ਸੀਗੀ, ਬੰਨ ਲੱਗਿਆ ਹੋਇਆ ਸੀਗਾ, ਤਾਂ ਉਹ ਵੀ ਜਿਹੜੀ ਜ਼ਮੀਨ ਆ ਉਹ ਖਰ ਕੇ ਜਿਹੜੀ ਅੱਗੇ ਚੱਲ ਗਈ। ਪੁਲਿਸ ਪ੍ਰਸ਼ਾਸਨ ਸਾਡੇ ਨਾਲ ਮੌਜੂਦ ਨੇ, ADC ਮੌਜੂਦ ਨੇ। ਸਰ, ਹੁਣ ਸਰ ਕਿਸ ਤਰੀਕੇ ਦੀ ਸਥਿਤੀ ਹੈ?
ਦੇਖੋ, ਸਥਿਤੀ ਹੁਣ ਥੋੜੀ ਸੇਫ ਹੈ।
ਸੇਫ ਇਸ ਕਰਕੇ ਆ ਕਿਉਂਕਿ ਸਾਡਾ ਜਿਹੜਾ ਦਰਿਆ ਦਾ ਲੈਵਲ ਹੈ, ਉਹ ਜੋ ਲੈਵਲ ਚੱਲ ਰਿਹਾ ਹੌਲੀ ਹੌਲੀ ਇਹਦਾ ਘਟੇਗਾ ਅਗਲੇ ਦਿਨਾਂ ਦੇ ਵਿੱਚ। ਸਾਨੂੰ BBMB ਤੋਂ ਰਿਪੋਰਟ ਆਈ ਹੈ ਕਿ ਉਹ ਆਪਣੇ ਰਿਲੀਜ਼ਸ ਘਟਾਉਣਗੇ, ਕਿਉਂਕਿ ਪਿੱਛੇ ਉਹਨਾਂ ਦੇ ਕੈਚਮੈਂਟ ਏਰੀਆ 'ਚ ਬਾਰਿਸ਼ ਇੰਨੀ ਜ਼ਿਆਦਾ ਨਹੀਂ ਹੋ ਰਹੀ। ਉਹਨਾਂ ਨੇ ਜਿਹੜਾ ਸਤਲੁਜ ਆਪਣਾ ਭਾਖੜਾ ਡੈਮ ਹੈਗਾ, ਭਾਖੜਾ ਡੈਮ ਦਾ ਲੈਵਲ ਵੀ ਹੁਣ 1677 ਤੱਕ ਆ ਗਿਆ, ਪਹਿਲਾਂ 1679 ਤੱਕ ਚਲਾ ਗਿਆ ਸੀ। ਉਹ ਹੌਲੀ ਹੌਲੀ ਘਟ ਰਿਹਾ ਕਿਉਂਕਿ ਉਹਨਾਂ ਦੇ ਇਨਫਲੋਜ਼ ਘੱਟ ਹੈ। ਅੱਗੇ ਜਿਹੜਾ 70 ਛੱਡ ਰਹੇ ਹੈਗੇ ਆ, ਉਹਦੇ ਨਾਲ ਉਹਨਾਂ ਦਾ ਲੈਵਲ ਕੰਫਰਟੇਬਲ ਹੋ ਗਿਆ। ਭਾਖੜਾ ਡੈਮ ਵੀ ਸੇਫ ਹੈ ਹੁਣ ਬਿਲਕੁਲ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਉਹ ਹੁਣ ਸਾਡੀਆਂ ਰਿਲੀਜ਼ਸ ਜਿਹੜੀਆਂ ਘਟਾਉਣਗੇ, ਉਹਦੇ ਨਾਲ ਸਾਡਾ ਲੈਵਲ ਹੋਰ ਥੱਲੇ ਜਾਏਗਾ। ਹੋਰ ਥੱਲੇ ਜਾਣ ਦੇ ਨਾਲ ਜਿਹੜਾ ਹੈਗਾ ਆ, ਇਹ ਜਿਹੜੀ ਕਟਿੰਗ ਲੱਗ ਰਹੀ ਹੈਗੀ ਹੈ ਜ਼ਮੀਨ ਨੂੰ, ਇਹ ਵੀ ਘਟ ਜਾਏਗੀ, ਘਟ ਜਾਏਗੀ ਤੇ ਜ਼ਮੀਨਾਂ ਵੀ ਬਚ ਜਾਣਗੀਆਂ। ਓਵਰਫਲੋ ਤਾਂ ਹੁਣ ਵੀ ਨਹੀਂ ਕਰ ਰਿਹਾ। ਤੁਸੀਂ ਦੇਖਿਆ ਹੈਗਾ ਕਿ ਆਪਾਂ ਪਿਛਲੇ ਇੱਕ ਹਫ਼ਤੇ ਤੋਂ ਦੇਖ ਰਹੇ ਹਾਂ, ਇੱਥੋਂ ਜਿਹੜਾ ਬੰਨ ਸੀਗਾ ਆਪਣਾ, ਤਕਰੀਬਨ 3 ਦਿਨ ਪਹਿਲਾਂ ਜਿਹੜਾ ਬੰਨ ਖੁਰ ਗਿਆ ਸੀ। ਸੋ ਸਿਰਫ ਪਾਣੀ ਓਵਰਫਲੋ ਕਰਕੇ ਥੋੜਾ ਜਿਹਾ ਇਹ ਖੇਤ ਦੇ ਵਿੱਚ ਆਇਆ, ਕਿਉਂਕਿ ਇਹ ਖੇਤ ਨੀਵਾਂ ਸੀ, ਉਹ ਵਾਲਾ ਉੱਚਾ ਆ, ਦੇਖੋ ਉਹਦੇ 'ਚ ਪਾਣੀ ਬਿਲਕੁਲ ਨਹੀਂ ਗਿਆ। ਜਿਹੜਾ ਪਹਿਲਾਂ ਕੋਈ ਨੀਵਾਂ ਖੇਤ ਹੈ, ਉਹਦੇ 'ਚ ਪਾਣੀ ਹਲਕਾ ਜਿਹਾ ਚੱਲ ਜਾਂਦਾ, ਪਰ ਉਸ ਤੋਂ ਅੱਗੇ ਆਪਾਂ ਉਹ ਰਿੰਗ ਬੰਦ ਮਾਰਿਆ ਹੋਇਆ, ਰਿੰਗ ਬੰਦ ਮਾਰਿਆ। ਸਸਰਾਲੀ ਪਿੰਡ ਬੂਥਗੜ੍ਹ, ਉਹਨਾਂ ਨੂੰ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ।
ਬੇਸ਼ੱਕ ਤੁਸੀਂ ਕਹਿ ਰਹੇ ਹੋ, ਬੇਸ਼ੱਕ ਪਾਣੀ ਜਿਹੜਾ ਘਟਿਆ ਔਰ ਪਾਣੀ ਦੀ ਰਫ਼ਤਾਰ ਇੰਨੀ ਕੁ ਤੇਜ਼ ਹੈ ਕਿ ਜਿਹੜੇ ਬੰਨ ਬਣਾਏ ਨੇ ਆ, ਮਿੱਟੀ ਜਿਹੜਾ ਖਾਰ ਰਿਹਾ। ਪਿੰਡ ਦੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਪਾਣੀ ਤਾਂ ਨਹੀਂ ਅੱਗੇ ਜਾਏਗਾ?
ਨਹੀਂ ਨਹੀਂ, ਬਿਲਕੁਲ ਸਹਿਮਣ ਦੀ ਜ਼ਰੂਰਤ ਨਹੀਂ ਹੈ। ਪਿੰਡ ਵਾਲੇ ਸਾਡੇ ਨਾਲ ਹੀ ਲੱਗੇ ਹੋਏ ਆ। ਉਹ ਆਪ ਹੀ ਕਹਿੰਦੇ ਹੈਗੇ ਜੀ ਹੁਣ ਕੋਈ ਡਰ ਦੀ ਜ਼ਰੂਰਤ ਨਹੀਂ। ਪਿੰਡ ਵਾਲੇ ਸਸਰਾਲੀ ਨਾਲ ਗੱਲ ਕਰ ਲਓ ਤੁਸੀਂ, ਬੂਥਗੜ੍ਹ ਵਾਲਿਆਂ ਨਾਲ ਗੱਲ ਕਰ ਲਓ, ਉਹ ਆਰਾਮ ਨਾਲ ਰਿਲੈਕਸ ਬੈਠੇ, ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਪਾਣੀ ਸਾਡੇ ਘਰਾਂ 'ਚ ਨਹੀਂ ਆਏਗਾ।
ਪਿੱਛੇ ਤੁਹਾਡਾ ਮਕਾਨ ਵੀ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਢਾਹ ਲੱਗੀ ਹੈ, ਕਿਸੇ ਵੇਲੇ ਮਕਾਨ ਵੀ ਗਿਰ ਸਕਦਾ, ਕਿਉਂਕਿ ਪਾਣੀ ਜਿਹੜਾ ਲਗਾਤਾਰ ਜ਼ਮੀਨ ਖਤਮ ਕਰ ਰਿਹਾ ਔਰ ਕਿਤੇ ਨਾ ਕਿਤੇ ਇਹ ਖਤਰੇ ਦੀ ਘੰਟੀ ਜੋ ਪਿੰਡ ਵਾਸੀ ਵੀ ਕਹਿ ਰਹੇ ਨੇ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਜੋ ਸਾਡੀਆਂ ਜ਼ਮੀਨਾਂ ਬਚੀਆਂ ਨੇ, ਉਹ ਵੀ ਜ਼ਮੀਨਾਂ ਲਗਾਤਾਰ ਤਬਾਹ ਹੋ ਰਹੀਆਂ ਨੇ, ਸਾਨੂੰ ਕਈ ਕਈ ਮਹੀਨੇ ਲੱਗ ਜਾਣੇ।
ਹਾਂ ਬਿਲਕੁਲ, ਉਹ ਤਾਂ ਇਹ ਨੁਕਸਾਨ ਜ਼ਰੂਰ ਹੋਇਆ, ਜ਼ਮੀਨਾਂ ਦਾ ਨੁਕਸਾਨ ਹੈ, ਕਿਉਂਕਿ ਰਿਵਰ ਐਕਸ਼ਨ ਹੀ ਹੈਗਾ ਇਦਾਂ ਦਾ, ਕਿਉਂਕਿ ਬੰਨ ਵੀ ਧੁੱਸੀ ਬੰਨ ਵੀ ਜਿਹੜਾ ਕੱਚਾ ਹੁੰਦਾ ਹੈ, ਉਹਦੇ ਵਿੱਚ ਵੀ ਕੰਕਰੀਟ ਤਾਂ ਕੁਝ ਨਹੀਂ ਹੈਗਾ ਸੀ। ਬਾਈ ਚਾਂਸ ਇੱਥੇ ਪਹਿਲਾਂ ਕੋਈ ਪੱਥਰ ਦਾ ਕੰਮ ਨਹੀਂ ਹੋਇਆ ਸੀ, ਕਿਉਂਕਿ ਇਹ ਕ੍ਰਿਟੀਕਲ ਪੁਆਇੰਟ ਪਹਿਲਾਂ ਹਿਸਟਰੀ ਦੇ ਵਿੱਚ ਕਦੀ ਨਹੀਂ ਸੀ। ਇਸ ਵਾਰ ਬਾਈ ਚਾਂਸ ਇੱਥੇ ਡਿਪੋਜ਼ਿਟ ਬਹੁਤ ਜ਼ਿਆਦਾ ਹੋ ਗਿਆ ਦੂਜੀ ਸਾਈਡ, ਜਲੰਧਰ ਵਾਲੀ ਸਾਈਡ, ਉੱਥੇ ਡਿਪੋਜ਼ਿਟ ਜ਼ਿਆਦਾ ਹੋਣ ਕਰਕੇ ਉਹਦੇ ਤੇ ਵੈਜੀਟੇਸ਼ਨ ਹੋ ਗਈ ਤੇ ਦਰਿਆ ਦਾ ਜਿਹੜਾ ਰਾਈਟ ਆਫ ਵੇ ਜਿਹਨੂੰ ਕਹਿੰਦੇ ਆ, ਜਿੱਥੋਂ ਲੰਘਣਾ ਹੁੰਦਾ, ਉਹ ਘਟ ਗਿਆ ਤੇ ਉਹਨੇ ਇਸ ਕਰਕੇ ਇੱਧਰ ਨੂੰ ਕੱਟ ਮਾਰਨਾ ਸ਼ੁਰੂ ਕਰਤਾ। ਸੋ ਉਹ ਹੁਣ ਅਸੀਂ ਤਾਂ ਉਹ ਚੱਕਿਆ ਨਹੀਂ ਜਾ ਸਕਦਾ ਇੰਨੇ ਸ਼ਾਰਟ ਟਾਈਮ ਦੇ ਵਿੱਚ।
ਸਰ, ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੌਸਮ ਖੁੱਲਿਆ, ਜੇਕਰ ਇਸੇ ਤਰੀਕੇ ਨਾਲ ਬਰਸਾਤ ਨਾ ਹੋਵੇ, ਕਿਉਂਕਿ ਬਰਸਾਤ ਇੱਥੇ ਭਾਵੇਂ ਨਾ ਹੋਵੇ, ਪਹਾੜੀ ਇਲਾਕਿਆਂ ਦੇ ਵਿੱਚ ਜੇ ਬਰਸਾਤ ਬੰਦ ਹੋਏਗੀ ਤੇ ਫਿਰ ਇੱਧਰ ਪਾਣੀ ਘਟੇਗਾ।
ਨਹੀਂ, ਅਸੀਂ ਉਹਦੇ ਤੇ ਵੀ ਕਲੋਜ਼ ਨਜ਼ਰ ਰੱਖ ਰਹੇ ਹੈਗੇ ਆ ਕਿ ਵੀ ਪਹਾੜੀ ਏਰੀਆ ਦੇ ਵਿੱਚ, ਹਿਮਾਚਲ ਦੇ ਵਿੱਚ ਜਿਹੜਾ ਸਤਲੁਜ ਰਿਵਰ ਹੈਗਾ, ਜਿਹੜਾ ਭਾਖੜਾ ਡੈਮ ਤੋਂ ਪਿੱਛੇ ਹੈ, ਜਿਹੜਾ ਰੈਜ਼ਰਵਾਇਰ ਹੈ ਜਿੱਥੇ ਪਾਣੀ ਆਉਂਦਾ, ਉਹ ਸਾਰੇ ਏਰੀਆ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਵੀ ਘੱਟ ਹੋ ਰਹੀ ਹੈ। ਜਿੱਦਾਂ ਹੁਣ ਉਹਦੇ ਵਿੱਚ ਜਿਹੜਾ ਡੈਮ ਦੇ ਵਿੱਚ 36,000 ਦੇ ਆਸ-ਪਾਸ 36,000 ਕਿਊਸਿਕ ਦਾ ਇਨਫਲੋ ਹੈ ਭਾਖੜਾ ਡੈਮ ਦੇ ਵਿੱਚ, ਜਦ ਕਿ ਸਾਨੂੰ ਇੱਥੇ 70 65-70 ਹਜ਼ਾਰ ਆ ਰਿਹਾ, ਕਿਉਂਕਿ ਉਹਨਾਂ ਦੇ ਅੰਦਰ ਪਾਣੀ ਘਟ ਗਿਆ ਹੈਗਾ ਆਉਣਾ, ਤੇ ਉਹ ਸਾਡਾ ਵੀ ਘਟਾ ਰਹੇ ਨੇ ਹੌਲੀ ਹੌਲੀ, ਤੇ ਹੋਰ ਲੈਵਲ ਥੱਲੇ ਚੱਲ ਜਾਏਗਾ ਤੇ ਸੇਫ ਹੈ ਇਹਦੇ 'ਚ ਕੋਈ ਪ੍ਰੋਬਲਮ।
ਸਰ, ਤੁਹਾਡੀਆਂ ਕਿੰਨੀਆਂ ਕੁ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ?
ਸਾਡੀਆਂ ਦੇਖੋ ਜੀ, ਸਾਡੇ ਤੇ ਇੱਥੇ ਰਾਊਂਡ ਦਾ ਕਲੌਕ ਜਿਹੜੀ ਹੈਗੀ ਡਰੇਨੇਜ ਡਿਪਾਰਟਮੈਂਟ ਦਾ ਐਸਸੀ, ਉਹਨਾਂ ਦੇ 5 ਐਕਸੀਅਨ, ਉਹਨਾਂ ਦੀ ਫਿਰ ਇੱਕ ਐਸਡੀਓ, ਜੇਈ ਤੇ ਉਹਨਾਂ ਦੇ ਨਾਲ ਨਾਲ ਕੰਟਰੈਕਟਰ ਜਿਹੜੇ ਹੈਗੇ ਉਹਨਾਂ ਦੇ, ਜਿਹੜੇ ਇਹ ਕੰਮ ਕਰਦੇ ਆ, ਉਹ ਹੈਗੇ ਆ। ਤੇ ਫਿਰ ਵੱਖ-ਵੱਖ ਪਿੰਡ ਵਾਲੇ ਜਿਹੜੇ ਹੈਗੇ ਆ, ਉਹ ਵੀ ਆ ਕੇ ਪੂਰੀ ਯੋਗਦਾਨ ਦੇ ਰਹੇ ਆ, ਆਪਣੀਆਂ ਟਰਾਲੀਆਂ ਭਰ ਕੇ ਮਿੱਟੀ ਦੀਆਂ ਵੀ ਲੈ ਰਹੇ ਆ, ਬੋਰੇ ਵੀ ਲੈ ਰਹੇ ਹੈਗੇ ਆ। ਤੇ ਜਿਹੜਾ ਕ੍ਰੇਟ ਹੁੰਦੇ ਹੈਗੇ, ਜਿਹੜੀ ਜਾਲੀ ਹੁੰਦੀ ਹੈ, ਉਸ ਡਿਪਾਰਟਮੈਂਟ ਉਹਨਾਂ ਨੂੰ ਸਪਲਾਈ ਕਰ ਰਿਹਾ ਹੈਗਾ, ਉਹ ਵੀ ਕਰ ਰਹੇ ਹੈਗੇ। ਇੱਕ ਜਗ੍ਹਾ ਤੇ ਉਹ ਕਰਦੇ ਆ, ਦੂਜੀ ਦੋ ਤਿੰਨ ਜਗ੍ਹਾ ਦੇ ਉੱਤੇ ਡਰੇਨੇਜ ਡਿਪਾਰਟਮੈਂਟ ਵਾਲੇ ਇਕੱਠੇ ਮਿਲ ਕੇ ਕਰ ਰਹੇ ਆ। ਤੇ ਉਹਦੇ ਨਾਲ ਇਹ ਆ ਕਿ ਅਸੀਂ ਉਹ ਥੋੜਾ ਸਲੋ ਕਰ ਦਿੰਦੇ ਹਾਂ, ਜਿਹੜੀ ਕਟਿੰਗ ਹੋ ਰਹੀ ਹੈ ਜ਼ਮੀਨ ਦੀ, ਉਹ ਥੋੜੀ ਸਲੋ ਹੋ ਜਾਂਦੀ ਹੈ, ਪਰ ਕੁਝ ਟਾਈਮ ਬਾਅਦ ਫਿਰ ਉਹ ਵੀ ਰੜ ਜਾਂਦੀ, ਫਿਰ ਅੱਗੇ ਨੈਕਸਟ ਜਗ੍ਹਾ ਤੇ ਅਸੀਂ ਲਾਉਂਦੇ ਹਾਂ।
ਲੱਗਦਾ ਕਿ ਇਹ ਜਿਸ ਤਰੀਕੇ ਦੇ ਨਾਲ ਕਟਿੰਗ ਕਰ ਰਿਹਾ ਹੈ, ਲੰਬਾ ਹੋਣ ਦੇ ਕਾਰਨ ਕਿਤੇ ਨਾ ਕਿਤੇ ਖੇਤ ਖਤਮ ਕਰ ਰਿਹਾ, ਔਰ ਜਿਹੜੀ ਖਤਰੇ ਦੀ ਨਿਸ਼ਾਨ ਹੈ, ਜਿਹੜਾ ਖਤਰੇ ਦੀ ਘੰਟੀ ਤਾਂ ਨਹੀਂ ਦਿਖ ਰਹੀ ਖੇਤਾਂ ਦੇ ਉੱਪਰ?
ਕੋਈ ਖਤਰੇ ਦੀ ਨਿਸ਼ਾਨੀ ਨਹੀਂ। ਖਤਰੇ ਦਾ ਨਿਸ਼ਾਨ ਹੁੰਦਾ ਵਾਟਰ ਲੈਵਲ ਦਾ, ਵਾਟਰ ਰਾਈਜ਼ ਨਹੀਂ ਕਰ ਰਿਹਾ ਉੱਪਰ ਨੂੰ, ਸਿਰਫ ਇਹ ਪਾਣੀ ਦਾ ਐਕਸ਼ਨ ਹੀ ਇਦਾਂ ਦਾ ਹੈਗਾ ਕਿਉਂਕਿ
ਇਹ ਜਿੱਧਰ ਨੂੰ ਜਗ੍ਹਾ ਬਣਾ ਰਿਹਾ ਉਧਰ ਨੂੰ ਵੱਧ ਰਿਹਾ, ਪਰਲੇ ਪਾਸੇ ਘੱਟ ਹੈ ਨਾ?
ਹਾਂ, ਇਦਾਂ ਹੀ ਇਹਦਾ ਮੀਐਂਡਰਿੰਗ ਹੁੰਦਾ। ਇਹ ਤਾਂ ਜੇ ਤੁਸੀਂ ਪੜੋਗੇ ਰਿਵਰ ਦਾ ਬਿਹੇਵੀਅਰ, ਇਹ ਮੀਐਂਡਰਿੰਗ 'ਚ ਚੱਲਦਾ ਇਦਾਂ, ਠੀਕ ਹੈ ਨਾ? ਜਾਂ ਸੱਪ ਚੱਲਦਾ ਇਦਾਂ ਚੱਲਦਾ। ਸੋ ਇਹਦਾ ਇਹ ਇੱਧਰ ਨੂੰ ਚੱਲ ਪਿਆ ਹੁਣ, ਜਿੱਧਰ ਨੂੰ ਚੱਲ ਪਿਆ ਇਹ ਉਧਰ ਨੂੰ ਕਟਿੰਗ ਕਰਦਾ ਰਹਿੰਦਾ ਫਿਰ।
ਬਿਲਕੁਲ ਬਿਲਕੁਲ।
ਹੁਣ ਜਦੋਂ ਪਾਣੀ ਦਾ ਆਪਣਾ ਲੈਵਲ ਬਿਲਕੁਲ ਘਟ ਜਾਏਗਾ, ਉਦੋਂ ਫਿਰ ਇਹਦੀ ਕਟਿੰਗ ਬੰਦ ਹੋ ਜਾਏਗੀ, ਰਿਸੀਡ ਕਰ ਜਾਏਗਾ ਪਾਣੀ। ਤੋਂ ਰਿਸੀਡ ਕਰ ਗਿਆ, ਫਿਰ ਆਪਾਂ ਉੱਥੇ ਪੱਕੇ ਜਿਹੜੇ ਹੈਗੇ ਉੱਥੇ ਢਾਵਾਂ ਲਾਵਾਂਗੇ, ਢਾਹ ਲਾ ਕੇ ਫਿਰ ਉਹਨੂੰ ਪ੍ਰੋਪਰ ਰੁਕ ਜਾਏਗਾ। ਉਸ ਤੋਂ ਬਾਅਦ ਫਿਰ ਡਿਪਾਰਟਮੈਂਟ ਵੱਲੋਂ ਇਹਦਾ ਹੈਗਾ ਦੁਬਾਰਾ ਜਾਂ ਰੀਕਨਸਟਰਕਸ਼ਨ ਕੀਤੀ ਜਾਏਗੀ।
ਬਿਲਕੁਲ। ADC Amarjit Singh Bains ਦੇ ਨਾਲ ਗੱਲਬਾਤ ਕੀਤੀ ਹੈ, ਉਹ ਕਹਿ ਰਹੇ ਨੇ ਕਿ ਹਾਲਾਂਕਿ ਡਰਨ ਦੀ ਕੋਈ ਲੋੜ ਨਹੀਂ ਹੈ, ਖਤਰੇ ਦੀ ਘੰਟੀ ਅਜਿਹੀ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਪਾਣੀ ਦਾ ਬਹਾਵ ਬਹੁਤ ਤੇਜ਼ ਹੈ, ਕਿਉਂਕਿ ਜਿੰਨੀ ਵੀ ਜ਼ਮੀਨ ਆ ਉਹ ਆਪਣੀ ਚਪੇਟ ਦੇ ਵਿੱਚ ਸਤਲੁਜ ਜਿਹੜਾ ਲੈ ਰਿਹਾ। ਔਰ ਦੂਸਰੇ ਪਾਸੇ ਇੱਕ ਮੈਂ ਤਸਵੀਰ ਦਿਖਾਊਂਗਾ, ਇੱਥੇ ਇੱਕ ਮਕਾਨ ਹੈ ਜਿਸ ਨੂੰ ਮੈਂ ਕਹੂੰਗਾ ਕੈਮਰਾਮੈਨ ਨੂੰ ਜ਼ੂਮ ਕਰਕੇ ਦਿਖਾਉਣ। ਇੱਕ ਮਕਾਨ ਹੈ ਜਿਸ ਨੂੰ ਢਾਹ ਲੱਗੀ ਹੈ, ਕਿਉਂਕਿ ਪਾਣੀ ਜਿਹੜਾ ਜ਼ਮੀਨ ਲਗਾਤਾਰ ਖਤਮ ਕਰ ਰਿਹਾ, ਔਰ ਕਿਸੇ ਵੀ ਵੇਲੇ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਕਿ ਸ਼ਾਇਦ ਇਹ ਮਕਾਨ ਵੀ ਜਿਹੜਾ ਗਿਰ ਸਕਦਾ, ਕਿਉਂਕਿ ਲਗਾਤਾਰ ਜ਼ਮੀਨ ਵੀ ਆਪਣੀ ਚਪੇਟ ਦੇ ਵਿੱਚ ਸਤਲੁਜ ਲੈ ਰਿਹਾ, ਪਾਣੀ ਦਾ ਬਹਾਵ ਲਗਾਤਾਰ ਤੇਜ਼ ਹੈ ਔਰ ਪਾਣੀ ਦਾ ਪੱਧਰ ਜਿਹੜਾ ਵੱਧਦਾ ਨਜ਼ਰ ਆ ਰਿਹਾ। ਔਰ ਦੂਸਰੇ ਪਾਸੇ ਐਨਡੀਆਰਐਫ ਦੀ ਟੀਮਾਂ ਲੱਗੀਆਂ ਨੇ, ਪੁਲਿਸ ਪ੍ਰਸ਼ਾਸਨ ਮੌਜੂਦ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਖਤਰੇ ਦੀ ਘੰਟੀ ਕੋਈ ਨਹੀਂ ਹੈ, ਪਰ ਜੇਕਰ ਪਿੰਡ ਵਾਸੀਆਂ ਦੀ ਗੱਲ ਕਰੀਏ, ਉਹ ਲਗਾਤਾਰ ਕਹਿ ਰਹੇ ਨੇ ਕਿ ਪਾਣੀ ਦਾ ਬਹਾਵ ਵੀ ਹੈ ਔਰ ਜਿਸ ਤਰੀਕੇ ਦੇ ਨਾਲ ਸਾਡੀ ਜ਼ਮੀਨ ਖਤਮ ਕਰ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਸਾਨੂੰ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਜਿਹੜਾ Rozana Spokesman ਨਾਲ ਕੈਮਰਾਮੈਨ ਸੰਦੀਪ ਨਾਲ ਮੈਂ ਪਵਨ ਸਿੱਧੂ, ਧੰਨਵਾਦ।